ਸੋ ਹੈਲੋ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much support ਕਰਨ ਲਈ। ਸੋ ਗਰਮੀ ਬਹੁਤ ਜ਼ਿਆਦਾ ਹੋ ਗਈ ਆ ਤੇ ਗਰਮੀ 'ਚ ਕੁਝ ਵੀ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ, ਤੇ ਠੰਡੇ ਠੰਡੇ ਆਪਾਂ ਮਾਰਨਿੰਗ ਟਾਈਮ ਠੰਡੇ ਠੰਡੇ ਕੰਮ ਕਰ ਲਈਦੇ ਆ, ਕਿਉਂਕਿ ਕੰਮ ਤਾਂ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਔਖੇ ਹੁੰਦੇ ਆ। ਤੇ ਅੱਜ ਵੀ ਗਰਮੀ ਬਹੁਤ ਜ਼ਿਆਦਾ ਵਾ, ਤੇ ਕੱਲ੍ਹ ਤਾਂ ਵੈਸੇ ਮੌਸਮ ਥੋੜ੍ਹਾ ਜਿਹਾ ਠੰਡਾ ਹੋ ਗਿਆ ਸੀ। ਬਾਰਿਸ਼ ਅਸੀਂ ਸੋਚਿਆ ਕਿ ਬਾਰਿਸ਼ ਆ ਜੂਗੀ, ਪਰ ਨਹੀਂ ਆਈ ਤੇ ਹਵਾ ਹੁਵਾ ਚੱਲਦੀ ਰਹੀ ਸੀ। ਤੇ ਸੋ ਹੈਗਾ ਵਾ ਤਿੰਨ ਕੁ ਵਜੇ ਦਾ ਟਾਈਮ ਆ। ਤੇ ਸੋ ਸਾਰਿਆਂ ਦੇ ਗਾੜੀ ਰਿਕੁਐਸਟ ਹੈ ਕਿ ਤੁਸੀਂ ਸਾਡਾ ਚੈਨਲ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ ਤੇ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ। ਤੇ ਸੋ ਸ਼ਾਮ ਦੇ ਤਿੰਨ ਵਜੇ ਦੇ ਹੁਣ ਕੰਮ ਸਟਾਰਟ ਨੇ, ਤੁਹਾਨੂੰ ਪਤਾ ਹੀ ਹੈ ਰੋਟੀ ਪਾਣੀ ਸਭ ਕੁਝ ਹੈ ਨਾ ਬਣਾਉਣਾ ਹੁੰਦਾ ਸ਼ਾਮ ਨੂੰ। ਸੋ ਮੇਰੀਆਂ ਭੈਣਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵਲੋਗ ਪਾਇਆ ਕਰੀਏ ਜਾਂ ਟਿਪਸ ਵਗੈਰਾ ਪਾਇਆ ਕਰੀਏ। ਸੋ ਕਮੈਂਟ ਜ਼ਰੂਰ ਕਰਿਆ ਕਰੋ, ਜੇ ਕਿਸੇ ਨੂੰ ਵਲੋਗ ਪਸੰਦ ਆ ਤੇ ਆਪਾਂ ਵਲੋਗ ਪਾਇਆ ਕਰਾਂਗੇ, ਤੇ ਪਰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਤੇ ਸੋ ਆਪਾਂ ਮਿਲਦੇ ਮਿਲਦੇ ਆਪਾਂ ਤੁਹਾਨੂੰ ਥੋੜ੍ਹੇ ਟਾਈਮ ਬਾਅਦ ਵਿੱਚ।
ਸੋ ਇੱਥੇ ਹਰਜੋਤ ਸੁਣਨ ਡਿਆ ਸੀ ਟੀ ਵੀ 'ਤੇ ਸ਼ਬਦ, ਮੈਂ ਮਿਊਟ ਕੀਤਾ ਸੀ ਫਿਰ, ਕਿਉਂਕਿ ਆਵਾਜ਼ ਆ ਜੇ ਤੇ ਕਾਪੀਰਾਈਟ ਦਾ ਥੋੜ੍ਹਾ ਡਰ ਹੁੰਦਾ ਵਾ, ਇਸ ਕਰਕੇ ਮੈਂ ਮਿਊਟ ਕੀਤਾ ਸੀ। ਅਤੇ ਹਰਜੋਤ ਰੈਡੀ ਹੋ ਕੇ ਬੈਠਾ ਵਾ। ਇਹਨੇ ਅੱਜ ਜਾਣਾ ਸੀ ਸਕੂਲ, ਗੌਰਮੈਂਟ ਸਕੂਲ ਆ, ਉੱਥੇ ਕੋਈ ਮਤਲਬ ਪ੍ਰੋਗਰਾਮ ਸੀ, ਉੱਥੇ ਜਾਣਾ ਸੀ।
ਇਹ ਸਾਡੇ ਪਸ਼ੂ ਨੇ, ਗਾਈਆਂ ਸਾਡੀਆਂ ਵੇਖੋ ਕਿੱਦਾਂ ਦੇਖਣ ਡੀਆਂ ਨੇ ਤੇ ਪੱਠੇ ਖਾਣ ਡੀਆਂ ਨੇ। ਹੂੰ ਪੱਠੇ ਖਾਣ ਡੀਆਂ, ਖਾ ਲਾ ਖਾ ਲਾ ਖਾ ਲਾ। ਤੇ ਘਰ ਵਾਲੇ ਚਲਾ ਕੇ ਚਲ ਗਏ ਮੋਟਰ, ਪਤਾ ਨਹੀਂ ਕਿੱਥੇ ਗਏ, ਦੱਸ ਕੇ ਵੀ ਨਹੀਂ ਗਏ ਕਿ ਮੋਟਰ ਚਲਾਈ ਸੀ। ਤੇ ਟੈਂਕੀ ਨੇ ਕਰਤਾ ਚਿੱਕੜ, ਉਹ ਦੇਖੋ ਸਾਹਮਣੇ ਟੈਂਕੀ ਨੇ ਚਿੱਕੜ ਕਰਤਾ। ਇੱਧਰ ਬੱਕਰੀਆਂ ਮੈਂ ਮੈਂ ਕਰਨ ਡੀਆਂ ਨੇ, ਹਵਾ ਆਉਣ ਡਈ ਆ। ਚਲੋ ਬਾਹਰ ਚੱਲਦੇ ਹਾਂ ਆਪਾਂ ਤੇ ਫਿਰ ਤੁਹਾਨੂੰ ਮਿਲਦੇ ਹਾਂ ਥੋੜਾ ਟਾਈਮ ਤੱਕ। ਸੋ ਆਪਾਂ ਹੁਣ ਬਾਹਰ ਚੱਲਦੇ ਹਾਂ ਤੇ ਇੱਧਰ ਧੁੱਪ ਬਹੁਤ ਜ਼ਿਆਦਾ, ਗਰਮੀ ਬਹੁਤ ਆ। ਤੇ ਇੱਧਰ ਮੈਂ ਭਾਂਡੇ ਧੋਣ ਵਾਲੇ ਆ, ਪਰ ਥੋੜ੍ਹੇ ਹੀ ਆ। ਸੋ ਇੱਥੇ ਹੈਗੀ ਸੀ ਚਾਹ, ਉਹ ਤੇ ਚਾਹ ਆਪਾਂ ਕਰ ਲਾਂਗੇ ਗਰਮ। ਸੋ ਬਰਤਨ ਲੈ ਲਾਂਗੇ ਗਲਾਸਾਂ ਦੇ।
ਇੱਧਰ ਵੇਖੋ, ਧੁੱਪ ਬਹੁਤ ਜ਼ਿਆਦਾ ਵਾ। ਆਹ ਵੇਖੋ, ਟੈਂਕੀ ਚਾਲੂ ਰਹਿ ਗਈ ਤੇ ਪਾਣੀ ਬਹੁਤ ਜ਼ਿਆਦਾ ਹੋ ਗਿਆ ਇੱਧਰ। ਦੇਖੋ, ਲੋਕੀ ਪਾਣੀ ਦੀ ਇੰਨੀ ਬਚਤ ਕਰਦੇ ਤੇ ਸਾਡੇ ਕੰਮ ਵੇਖ ਲਓ, ਟੈਂਕੀ ਮੋਟਰ ਚਾਲੂ ਛੱਡਤੀ। ਤੇ ਇੱਧਰ ਵੇਖੋ, ਬੱਕਰੀਆਂ ਡਈਆਂ ਨੇ ਪੱਠਿਆਂ ਨੂੰ ਰੋਣ, ਆਂਦੀਆਂ ਪੱਠੇ ਪਾ ਦਿਓ ਸਾਨੂੰ। ਚਿੱਕੜ ਹੋ ਗਿਆ। ਡੰਗਰਾਂ ਦਾ ਵੇਖੀਏ, ਗੋਹਾ ਗੋਹਾ ਹਟਾਉਣ ਵਾਲਾ ਤੇ ਹਟਾ ਲਈਏ। ਮੈਂ ਹੁਣੇ ਹਟਾ ਕੇ ਹੀ ਗਈ ਸੀ ਹਜੇ ਗੋਹਾ। ਪੱਠੇ ਖਾਂਦੀਆਂ ਨੇ। ਸੋ ਇੱਧਰ ਆਪਾਂ ਬਾੜੀ ਰੱਖੀ ਆ ਕਿ ਡੰਗਰਾਂ ਵੱਲ ਵੀ ਧਿਆਨ ਧਿਊਨ ਰਹਿੰਦਾ ਵਾ। ਤੇ ਤੁਸੀਂ ਦੇਖ ਸਕਦੇ ਹੋ ਸਾਡੇ ਡੰਗਰ। ਇਹ ਲਾਈ ਹੋਈ ਆ ਮੱਛਰਦਾਨੀ। ਸੋ ਇਹ ਲੱਗ ਆਈ ਆਪਾਂ ਮੱਛਰਦਾਨੀ, ਮੱਖੀਆਂ ਤੋਂ ਬਚਾ ਰਹਿੰਦਾ ਵਾ। ਤੇ ਇੱਧਰ ਟੋਕਾ, ਇੱਧਰ ਫਿਰ ਪੱਠੇ ਕੁਤਰੀਦੇ ਆ। ਇੱਧਰ ਤੂੜੀ ਲੱਗੀ ਆ। ਤੇ ਹੁਣ ਸ਼ਾਮ ਦੇ ਕੰਮ ਦਾ ਵੀ ਟਾਈਮ ਹੋ ਜਾਂਦਾ ਝੱਟ ਹੀ। ਇੱਧਰ ਸਾਰੇ ਖੇਤ ਹੀ ਆ ਸਾਈਡਾਂ ਤੇ। ਇੱਧਰ ਕਿਸੇ ਨੇ ਕਮਾਦ ਬੀਜਿਆ ਵਾ ਲਾਗੇ, ਬਾਕੀ ਲਾਗੇ ਘਰ ਹੀ ਆ। ਅੱਜ ਹੈਗਾ ਸੀ ਸਕੂਲ ਦੇ ਵਿੱਚ ਕੋਈ ਆਇਆ ਹੋਇਆ ਸੀ, ਸਰਕਾਰੀ ਸਕੂਲ ਗੌਰਮੈਂਟ, ਨਸ਼ਿਆਂ ਦੇ ਵਿਰੁੱਧ। ਅੱਜ ਗੌਰਮੈਂਟ ਸਕੂਲ ਕੋਈ ਆਏ ਹੋਏ ਸੀ ਨਸ਼ਿਆਂ ਦੇ ਵਿਰੁੱਧ ਕੁਛ ਜਾਣਕਾਰੀ ਦੇਣ। ਤੇ ਸਾਡੇ ਹਰਜੋਤ ਹੋਣੀ ਤੇ ਉਹਦੇ ਪਾਪਾ ਉੱਥੇ ਗਏ ਆ। ਤੇ ਮੈਂ ਕਿਹਾ ਚੱਲ ਹਨਾ, ਮੈਨੂੰ ਦੱਸ ਕੇ ਵੀ ਨਹੀਂ ਗਏ ਕਿ ਟੈਂਕੀ ਚਲਾਈ ਆ ਆਪਾਂ, ਮੋਟਰ ਚਲਾਈ ਆ, ਪਾਣੀ ਭਰ ਲੈਣਾ। ਤੇ ਉਹ ਮੋਟਰ ਚੱਲਦੀ ਰਹੀ ਤੇ ਪਾਣੀ ਸਾਰਾ ਥੱਲੇ ਆ ਗਿਆ। ਹੁਣ ਮੈਂ ਮੋਟਰ ਬੰਦ ਕਰਕੇ ਆਈ, ਪਰ ਚਿੱਕੜ ਹੋ ਗਿਆ। ਪਰ ਹੁਣ ਗਰਮੀ ਦਾ ਮੌਸਮ, ਇਸ ਕਰਕੇ ਜਗ੍ਹਾ ਸੁੱਕ ਜਾਂਦੀ ਆ, ਨਹੀਂ ਤੇ ਬਹੁਤ ਜ਼ਿਆਦਾ ਚਿੱਕੜ ਹੋ ਜਾਂਦਾ। ਤੇ ਗਰਮੀ ਬਹੁਤ ਹੋ ਗਈ ਆ। ਗਰਮੀ ਦਾ ਤਾਂ ਕੁਛ ਕਹਿ ਨਹੀਂ ਸਕਦੇ, ਬਹੁਤ ਜ਼ਿਆਦਾ ਗਰਮੀ ਹੋ ਗਈ ਆ। ਇੱਧਰ ਦੇਖੋ, ਆਪਾਂ ਇੱਧਰ ਹਵੇਲੀ ਵੱਲ ਬੈਠੇ ਆ। ਉਹ ਦੇਖੋ ਕਿੱਦਾਂ ਪਾਣੀ ਰੁੜਿਆ, ਹਨੇਰਾ ਆਉਣ ਡਿਆ। ਤੇ ਤੁਸੀਂ ਦੇਖ ਸਕਦੇ ਹੋ। ਸੋ ਵੀਡੀਓ ਨੂੰ ਪਲੀਜ਼ ਪਿਆਰ ਜ਼ਰੂਰ ਦਿਆ ਕਰੋ। ਇੱਧਰ ਸਾਡੇ ਪਸ਼ੂ ਬੱਝੇ ਨੇ, ਇੱਥੇ ਆਪਾਂ ਪਸ਼ੂਆਂ ਦਾ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ।
ਉਹ ਬੱਕਰੀਆਂ ਦਾ ਸਾਡਾ ਸ਼ੈੱਡ ਤੇ ਉਹ ਬੱਕਰੀਆਂ ਰੱਖੀਆਂ ਆਪਾਂ, ਤੇ ਇੱਧਰ ਪਸ਼ੂ ਰੱਖੇ ਆ, ਮੱਛਰਦਾਨੀ ਲਾਈ ਹੋਈ ਆ। ਤੇ ਇੱਧਰ ਖੇਤ ਹੀ ਆ ਸਾਰੇ, ਇੱਧਰਲੀ ਸਾਈਡ ਸਾਰੇ ਖੇਤ ਹੀ ਆ। ਤੇ ਹੁਣ ਤਾਂ ਚਲੋ ਹਵਾ ਆਉਂਦੀ ਆ, ਬਾਅਦ 'ਚ ਜਦੋਂ ਫਸਲ ਹੁੰਦੀ ਆ ਤੇ ਫਿਰ ਬਹੁਤ ਜ਼ਿਆਦਾ ਉਹ ਕੀ ਕਹਿੰਦੇ ਉਹਨੂੰ ਹਨਾ, ਹਵਾ ਦਾ ਡੱਕਾ ਹੋ ਜਾਂਦਾ ਵਾ, ਹਵਾ ਨਹੀਂ ਆਉਂਦੀ ਹੈਗੀ। ਤੇ ਸੋ ਚਲੋ ਬਾਕੀ ਮੈਂ ਇਹ ਚੀਜ਼ਾਂ ਬੜੀਆਂ ਨੋਟ ਕੀਤੀਆਂ ਹਨਾ ਕਿ ਇੰਸਟਾਗ੍ਰਾਮ 'ਤੇ ਵੀ ਮੈਂ ਕਈ ਇਹ ਚੀਜ਼ਾਂ ਵੇਖੀਆਂ ਨੇ, ਕਮੈਂਟ ਆਫ ਕੀਤੇ ਹੁੰਦੇ ਕਈਆਂ ਨੇ। ਤੇ ਦੇਖੋ, ਜੇ ਤਾਂ ਚੰਗੇ ਵਧੀਆ ਕੰਮ ਕਰਦੇ ਹੋ ਤਾਂ ਤੁਹਾਨੂੰ ਕਮੈਂਟ ਆਫ ਕਰਨ ਦੀ ਲੋੜ ਹੀ ਨਹੀਂ ਹੈ ਹਨਾ। ਤੇ ਜੇ ਤਾਂ ਆਪਣੇ ਆਪ ਨੂੰ ਇਹ ਚੀਜ਼ ਫੀਲ ਹੁੰਦੀ ਹੈ ਕਿ ਮੈਂ ਗਲਤ ਕੰਮ ਕਰਦੀ ਹਾਂ ਜਾਂ ਗਲਤ ਕੰਮ ਕਰਦਾ ਵਾਂ, ਤੇ ਫਿਰ ਉਹ ਲੋਕ ਜਿਹੜੇ ਆ ਕਮੈਂਟ ਆਫ ਹੀ ਰੱਖਦੇ ਆ। ਤੇ ਸੋ ਕਮੈਂਟ ਆਫ ਨਾ ਕਰਿਆ ਕਰਨਾ ਨਾ, ਮੈਂ ਕਈ ਵਾਰ ਇਹ ਚੀਜ਼ਾਂ ਦੇਖੀਆਂ ਹੋਈਆਂ ਵਾ, ਕਮੈਂਟ ਆਫ ਕਰ ਦਿੰਦੇ ਆ, ਕਈ ਵਾਰ YouTube ਦੇ ਕਮੈਂਟ ਵੀ ਆਫ ਕਰ ਦਿੰਦੇ ਆ, ਤੇ ਆਫ ਨਾ ਕਰਿਆ ਕਰੋ। ਤੇ ਸੋ ਮੈਂ ਹੁਣ ਬਾਹਰ ਬੈਠੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਤੇ ਨਾਲੇ ਬੈਠੀ ਸੀ, ਨਾਲੇ ਚਲੋ ਮੈਂ ਕਿਹਾ ਗੱਲਾਂ ਕਰਦੇ ਹਾਂ। ਤੇ ਜੇ ਸੋਚੋ ਤੇ ਇਸ ਟਾਈਮ ਦੇ ਵਿੱਚ ਜਿੱਦਾਂ ਹੁਣ ਆਪਾਂ ਹਨਾ ਆਹ ਜਿਹੜਾ ਸਮਾਂ ਸਾਡੇ ਤੇ ਹਨਾ ਚੱਲਦਾ ਪਿਆ ਵਾ, ਆਪਾਂ ਕਿ ਮਤਲਬ ਕਿ ਇਹ ਸਮੇਂ ਦੇ ਵਿੱਚ ਕੋਈ ਵੀ ਕਿਸੇ ਦੀ ਹੈਲਪ ਨਹੀਂ ਕਰਦਾ ਹੈਗਾ। ਜਿੰਨਾਂ ਕੋਲੋਂ ਚਲੋ ਚਾਰ ਪੈਸੇ ਹੈਗੇ ਆ, ਕੁਝ ਤਾਂ ਲੋਕ ਹਨਾ ਹਵਾ ਕਰਦੇ ਆ ਤੇ ਕੁਝ ਚਲੋ ਨਹੀਂ ਕਰਦੇ, ਕੁਝ ਤਾਂ ਕਰਦੇ ਆ। ਤੇ ਆਪਾਂ ਚਲੋ ਸਾਰਿਆਂ ਬਾਰੇ ਨਹੀਂ ਕਹਿ ਸਕਦੇ, ਕਈ ਲੋਕ ਚਲੋ ਦਾਨ ਵੀ ਕਰਦੇ ਆ, ਐਵੇਂ ਕਿਉਂ ਕਹੀਏ ਕਿ ਨਹੀਂ ਕਰਦੇ, ਕਰਦੇ ਆ ਜੀ ਦਾਨ ਵੀ ਕਈ। ਪਰ ਦਾਨ ਉੱਥੇ ਕਰਨ ਦਾ ਫਾਇਦਾ ਵਾ ਜਿੱਥੇ ਵਿਚਾਰਿਆਂ ਦੇ ਸਿਰ 'ਤੇ ਛੱਤ ਨਹੀਂ ਹੈਗੀ ਹਨਾ। ਤੇ ਆਪਾਂ ਫਾਲਤੂ ਪੈਸਾ ਖਰਾਬ ਕਰਦੇ ਆ ਨਾ, ਜਿਹੜੇ ਘਰਾਂ ਦੇ ਵਿੱਚ ਵੀ ਵੱਸ ਰਹੇ ਆ, ਘਰਾਂ ਦੇ ਵਿੱਚ ਵਧੀਆ ਸੋਹਣੀ ਰੋਟੀ ਵੀ ਖਾ ਰਹੇ ਆ, ਆਪਾਂ ਉਹਨਾਂ ਨੂੰ ਵੀ ਦਾਨ ਕਰੀ ਜਾਂਦੇ ਆ। ਕਈ ਲੋਕ ਇੱਦਾਂ ਦੇ ਹੈਗੇ ਆ ਕਿ ਉਹਨਾਂ ਨੂੰ ਵੀ ਦਾਨ ਕਰ ਦਿੰਦੇ ਆ। ਸੋ ਜਿਹੜੇ ਵਿਚਾਰਿਆਂ ਦੇ ਤਨ 'ਤੇ ਕੱਪੜੇ ਨਹੀਂ ਨਾ, ਉਹਨਾਂ ਨੂੰ ਕਰਿਆ ਕਰੋ ਦਾਨ। ਤੇ ਮੈਂ ਤਾਂ ਇਹੀ ਚੀਜ਼ ਬੋਲੂੰਗੀ। ਤੇ ਬਾਕੀ ਸੋਚ ਆਪੋ ਆਪਣੀ ਆ ਹਨਾ, ਕਿਉਂਕਿ ਆਪਾਂ ਸੋਸ਼ਲ ਮੀਡੀਆ ਦੇ ਵਿੱਚ ਆ ਕੇ ਇਹ ਚੀਜ਼ ਨਹੀਂ ਬੋਲਣਾ ਚਾਹੁੰਦੇ ਵੀ ਹਨਾ ਇਹਨੂੰ ਆਹ ਕਰਨਾ ਚਾਹੀਦਾ, ਇਹਨੂੰ ਆਹ ਕਰਨਾ ਚਾਹੀਦਾ, ਕਿਉਂਕਿ ਫਿਰ ਲੋਕੀ ਕਮੈਂਟਾਂ ਦੇ ਵਿੱਚ ਕਹਿ ਦਿੰਦੇ ਇਹ ਸਾਨੂੰ ਅਕਲ ਸਿਖਾਉਣ ਲੱਗੀ ਆ ਹਨਾ। ਸੋ ਆਪਾਂ ਇਹ ਇਸ ਟੋਪਿਕ ਦੇ ਉੱਪਰ ਗੱਲ ਹੀ ਨਹੀਂ ਕਰਦੇ, ਪਰ ਫਿਰ ਵੀ ਆਪਾਂ ਨਾ ਥੋੜ੍ਹਾ ਬਹੁਤਾ ਦੱਸਣਾ ਜ਼ਰੂਰੀ ਸਮਝਦੇ ਸੀ ਤੇ ਦੱਸ ਦਿੱਤਾ। ਤੇ ਬਾਕੀ ਚਲੋ ਕੋਈ ਨਹੀਂ। ਤੇ ਸੋ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਕਿਸੇ ਦੀ ਬੋਲੀ ਤੇ ਕਿਸੇ ਦੀ ਹੈ ਨਾ ਰਹਿਣ ਸਹਿਣ ਨੂੰ ਨਾ ਵੇਖਿਆ ਕਰੋ ਕਿ ਕੋਈ ਕਿੱਦਾਂ ਦੀ ਵੀਡੀਓ ਬਣਾਉਣ ਡਿਆ, ਕੋਈ ਕਿੱਦਾਂ ਹੈ ਨਾ ਬੋਲਣ ਡਿਆ। ਸੋ ਕਿਸੇ ਦੀ ਮਿਹਨਤ ਵੇਖਿਆ ਕਰੋ। ਮਿਹਨਤ ਬਹੁਤ ਬੰਦਾ ਕਰਦਾ ਵਾ, ਭਾਵੇਂ ਉਹ ਵੀਡੀਓ ਬਣਾਉਂਦੀ ਹੋਵੇ, ਭਾਵੇਂ ਉਹ ਘਰ ਦੇ ਕੰਮਾਂ ਦੀ ਹੋਵੇ, ਕਿਸੇ ਵੀ ਟੋਪਿਕ ਦੀ ਹੋਵੇ, ਹੈ ਨਾ। ਸੋ ਰਿਸਪੈਕਟ ਦਿਆ ਕਰੋ, ਰਿਸਪੈਕਟ ਬਹੁਤ ਵੱਡੀ ਚੀਜ਼ ਆ, ਜੇ ਦੇਵਾਂਗੇ ਤਾਂ ਹੀ ਤੁਹਾਨੂੰ ਮਿਲੂਗੀ। ਅਤੇ ਜੇ ਗਾੜੀਓ ਆਪਾਂ ਹੈ ਨਾ ਉਸ ਹਿਸਾਬ ਦੇ ਨਾਲ ਅਗਲੇ ਨੂੰ, ਹਰ ਕੋਈ ਬੰਦਾ ਫੇਮ ਭਾਲਦਾ ਵਾ, ਠੀਕ ਆ, ਭਾਵੇਂ ਉਹ ਕਿਸੇ ਵੀ ਟੋਪਿਕ ਦਾ ਹੋਵੇ, ਹਰ ਬੰਦਾ ਫੇਮ ਭਾਲਦਾ। ਪਰ ਫੇਮ ਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਹੈ ਨਾ ਗਲਤ ਕਦਮ ਚੁੱਕੀਏ, ਗਲਤ ਸਟੈਪ ਚੁੱਕੀਏ, ਗਲਤ ਚੀਜ਼ਾਂ ਕਰੀਏ। ਇਹ ਚੀਜ਼ ਦਾ ਫੇਮ ਨਹੀਂ ਆਪਾਂ। ਫੇਮ ਉਹ ਚੀਜ਼ ਹੁੰਦੀ ਆ ਜਿਹੜੀ ਵੀ ਵਧੀਆ, ਸੋਹਣੀਆਂ, ਸਾਰਿਆਂ ਦੇ ਵਿੱਚ ਬਹਿਣ ਵਾਲੀਆਂ ਚੀਜ਼ਾਂ ਹੋਣ, ਉਹ ਚੀਜ਼ ਨੂੰ ਜ਼ਿਆਦਾ ਪ੍ਰਮੋਟ ਕਰਿਆ ਕਰੋ ਜੀ। ਸੋ ਇਹੀ ਗੱਲਾਂ ਕਰਨੀਆਂ ਸੀ ਅਤੇ ਸ਼ਾਮ ਦਾ ਟਾਈਮ ਹੋ ਗਿਆ ਵਾ ਅਤੇ ਮੈਂ ਬੈਠੀ ਸੀ ਇੱਥੇ, ਹਵਾ ਦੇਖੋ ਕਿੰਨੀ ਸੋਹਣੀ ਆ ਰਹੀ ਆ। ਅਤੇ ਇਹ ਹੈਗੀ ਆ ਅੰਬ ਦੀ ਛਾਂ ਅਤੇ ਹਵਾ ਬਹੁਤ ਵਧੀਆ ਆਉਂਦੀ ਆ ਦੇਖੋ, ਅਤੇ ਬਹੁਤ ਸੋਹਣੀ ਹਵਾ ਆਉਂਦੀ ਆ, ਤੁਸੀਂ ਦੇ ਦੇਖ ਸਕਦੇ ਹੋ। ਅਤੇ ਸੋ ਇੱਧਰ ਦਾ ਵੀ ਵਿਊ ਦੇਖੋ, ਸਾਰੇ ਪਾਸੇ ਮੈਂ ਘੁਮਾ ਦਿੰਦੀ ਹਾਂ ਕੈਮਰਾ। ਸੋ ਮੈਂ ਇੱਥੇ ਅੰਬਾਂ ਦੀ ਛਾਵੇਂ ਬੈਠੀ ਸੀ ਅਤੇ ਅੰਦਰ ਵੀ ਸਾਰਾ ਦਿਨ ਅੰਦਰ ਹੀ ਲੰਘ ਜਾਂਦੀ, ਅੰਦਰ ਬੈਠੇ ਰਹਿੰਦੇ ਆਪਾਂ, ਪਰ ਫਿਰ ਮੈਂ ਕਿਹਾ ਚਲੋ ਬਾਹਰ ਦੀ ਹਵਾ ਵੀ ਲੈਣੀ ਚਾਹੀਦੀ ਹੈ। ਸੋ ਮੈਂ ਇੱਥੇ ਬਾਹਰ ਆ ਗਈ ਸੀ। ਉੱਧਰ ਰੋਡ ਕਾਫੀ ਚੱਲਦਾ ਪਿਆ ਵਾ ਅਤੇ ਰੋਡ ਕਾਫੀ ਚੱਲਣ ਡਿਆ। ਸੋ ਹੁਣ ਆਪਾਂ ਸ਼ਾਮ ਦੇ ਕੰਮ ਸੰਭਾਲਾਂਗੇ।
ਲੱਖ ਨਹੀਂ ਹੁੰਦਾ। ਹੂੰ।
ਟੈਂਕੀ ਦਾ ਪਤਾ ਹੀ ਨਹੀਂ ਲੱਗਾ ਕਿਹਦੇ ਵੇਲੇ ਚੱਲਣ ਡਈ ਸੀ ਸਾਡੇ।
ਹੁਣੇ ਹੋਇਆ ਵਾ?
ਤੂੰ ਬਾਹਰ ਨਹੀਂ ਨਿਕਲੀ ਉਦੋਂ?
ਨਾ।
ਤੂੰ ਵੀ ਨਹੀਂ ਦੱਸਿਆ ਕਿ ਟੈਂਕੀ ਚੱਲਣ ਡਈ।
ਮੈਂ ਉਦੋਂ ਦੀ ਬਾਹਰ ਨਿਕਲੀ, ਮੈਂ ਸੁੱਤੀ ਸੀ।
ਅੱਛਾ।
ਕੱਲ ਮੇਰੀ ਮੀਟਿੰਗ ਆ।
ਠੀਕ।
ਤੇ
ਵਾਂਢੇ ਨਹੀਂ ਜਾਣਾ ਛੁੱਟੀਆਂ 'ਚ?
ਨਾ।
ਕਿਉਂ?
ਉਹਦਾ ਤੁਸੀਂ ਕਿ ਜਾਣਾ?
ਅਸੀਂ ਕਿੱਥੋਂ ਜਾਣਾ ਗਰਮੀ 'ਚ?
ਅਸੀਂ ਵੀ ਨੀ ਜਾਣਾ। ਹਾਏ ਹਾਏ, ਕੀ ਗੰਦ ਮੰਦ ਫਸ।
ਜੋਦੀ ਮਾਸੀ ਨੇ ਮਾਸੀ ਭਾਵੇਂ ਜੋਦੀ ਆਵੇ, ਵੇਖੋ ਕਦੋਂ ਆਉਂਦੀ।
ਜੋਦੀ ਮਾਸੀ ਨੇ ਆਉਣਾ ਵਾ ਨਾ, ਉਹਨਾਂ ਨੇ ਦੱਸਿਆ।
ਹਮ। ਦੱਸਿਆ ਸੀ?
ਹਾਂ।
ਅੱਛਾ।
ਜੋਤ ਹੈ ਕਿੱਥੇ ਆ?
ਜੋ ਸਕੂਲੇ ਗਿਆ। ਤੈਨੂੰ ਨੀ ਪਤਾ ਪ੍ਰੋਗਰਾਮ ਚੱਲਣ ਡਿਆ ਸਕੂਲੇ ਠੰਡੇ ਠੁੰਡੇ?
ਨਾ।
ਜੋ ਸਕੂਲੇ ਗਿਆ, ਪਰ ਮੁੰਡਿਆਂ ਨੂੰ ਸੱਦਿਆ ਉੱਥੇ
ਕਿਹੜੇ ਮੁੰਡੇ ਆ?
ਜਿਨ੍ਹਾਂ ਨੇ ਅੰਮ੍ਰਿਤ ਛਕੇ ਆ।
ਪਾਰਟੀਸਪੇਟ ਕਰਨਾ ਉਹਨਾਂ ਨੇ।
ਹਜੂ ਨੇ ਕਰਨਾ।
ਹਮ ਗਿਫਟ ਮਿਲਣੇ ਉਹਨਾਂ ਨੂੰ। ਲੈ ਸੱਚੀ ਗਿਫਟ ਮਿਲ ਗਿਫਟ ਮਿਲਣੇ ਆ।
ਆ ਝੂਠ।
ਉਹ ਗਿਆ ਸਕੂਲੇ, ਉਹ ਵੇਲਾ ਆ ਗਿਆ ਟੀ-ਸ਼ਰਟ ਲੈ ਕੇ। ਮਿਲ ਗਈ ਆ। ਆ ਵੀ ਹੈ ਵਾ। ਪੁੱਛਿਆ ਹੀ ਕੋ, ਤੁਸੀਂ ਟੈਂਕੀ ਚਲਾ ਕੇ ਚਲ ਗਏ, ਦੱਸਿਆ ਹੀ ਨਹੀਂ ਮੈਨੂੰ। ਪਾਣੀ ਚਿੱਕੜੋ ਚਿੱਕੜੀ ਹੋ ਗਿਆ।
ਕਿਹੜਾ ਗਿਫਟ ਮਿਲਿਆ ਦਾ?
ਉਹ ਖਾਣ ਨੂੰ ਵੀ ਮਿਲਿਆ ਕੀ?
ਹੂੰ ਸਮੋਸੇ ਉਹ ਤੇ Cold drink.
ਅੱਛਾ, ਫੇਰ ਹੋਰ? ਹਾਂ।
ਸੋ ਹਰਜੋਤ ਹੁਣੇ ਆ ਗਏ ਸਕੂਲੋਂ ਵਾਪਸ ਅਤੇ ਇੱਥੇ ਇਹਨਾਂ ਨੂੰ ਮਿਲੀਆਂ ਸੀ ਟੀ ਸ਼ਰਟਾਂ, ਬੱਚਿਆਂ ਨੂੰ ਮਿਲੀਆਂ ਸੀ, ਕਿਉਂਕਿ ਉੱਥੇ ਨਸ਼ਾ ਨਸ਼ੇ ਵੱਲੋਂ ਕੋਈ ਜਾਣਕਾਰੀ ਦੇ ਰਹੇ ਸੀ। ਉਹਨਾਂ ਨੇ ਇਹ ਦਿੱਤੀਆਂ ਟੀ ਸ਼ਰਟਾਂ, ਆਪਣੀ ਮਸ਼ਹੂਰੀ ਕੀਤੀ, ਕਿਉਂਕਿ ਵੈਸੇ ਸਿੰਪਲ ਟੀ ਸ਼ਰਟ ਦੇ ਦਿੰਦੇ ਤਾਂ ਫਿਰ ਵੀ ਵਧੀਆ ਸੀ। ਜਿਹੜਾ ਵੀ ਕੋਈ ਮੰਤਰੀ ਬਣਦਾ, ਆਪਣੀ ਫੋਟੋ ਪਹਿਲਾਂ ਤੋਂ ਛਾਪ ਦਿੰਦਾ ਉੱਪਰ। ਅਤੇ ਦੇਖੋ, ਜੇ ਕਿਸੇ ਦਾ ਭਲਾ ਕਰਨਾ ਵਾ ਤਾਂ ਚੋਰੀ ਛੁਪੇ ਵੀ ਕਰ ਸਕਦੇ ਹੋ ਤੁਸੀਂ, ਫੋਟੋਆਂ ਲਾਉਣ ਦਾ ਕੋਈ ਫ ਮਤਲਬ ਨਹੀਂ ਹੈਗਾ। ਅਤੇ ਸੋ ਫੋਟੋਆਂ ਛਪਾ ਦਿੱਤੀਆਂ ਨੇ ਅਤੇ ਟੀ ਸ਼ਰਟ ਚਲੋ ਮਿਲ ਗਈ। ਵਧੀਆ ਸੀ ਪ੍ਰੋਗਰਾਮ ਸਕੂਲੇ, ਕੋਲਡ ਡਰਿੰਕ ਵਗੈਰਾ, ਸਮੋਸੇ ਵਗੈਰਾ ਮਿਲਦੇ ਪਏ ਸੀ, ਲੇਕਿਨ ਜ਼ਿਆਦਾ ਬੰਦੇ ਬੁੱਢੀਆਂ ਸੀ, ਬੰਦੇ ਘੱਟ ਸੀ ਉੱਥੇ। ਅਤੇ ਚਲੋ ਖਾਣ ਪੀਣ ਲਈ ਲੱਗੇ ਸੀ, ਖਾਏ। ਅਤੇ ਬਾਕੀ ਮੈਨੂੰ ਮਨ ਸਰਕਾਰਾਂ 'ਤੇ ਇੰਟਰਸਟ ਨਹੀਂ ਹੈਗਾ ਬਾਕੀ ਬਿਲਕੁਲ ਵੀ। ਆਪਾਂ ਸਰਕਾਰਾਂ ਦੇ ਨਾਲ ਬਿਲਕੁਲ ਨਹੀਂ ਚੱਲਦੇ ਹੈਗੇ, ਕਿਉਂਕਿ ਇਹ ਕੋਈ ਕੰਮ ਤਾਂ ਕਰਦੇ ਨਹੀਂ ਆ। ਕਿਸਾਨਾਂ ਨੂੰ ਕਿੰਨਾ ਚਿਰ ਇਹਨਾਂ ਨੇ ਧੱਕੇ ਸ ਦਿੱਤੇ ਨੇ, ਅਤੇ ਕਿਸਾਨ ਫਸਲ ਬੀਜਦਾ ਰਹਿੰਦਾ ਹੈ ਅਤੇ ਇਹ ਬਸ ਉਹਨਾਂ ਦੀ ਫਸਲ ਵੀ ਨਹੀਂ ਚੰਗੀ ਤਰ੍ਹਾਂ ਲੈਂਦੇ ਹੈਗੇ। ਉਹ ਵੀ ਮਹਿੰਗੀ ਲੈ ਕੇ ਅਤੇ ਸਸਤੀ ਲੈ ਕੇ ਮਹਿੰਗੀ ਵੇਚ ਦਿੰਦੇ ਆ, ਅਤੇ ਕਿਸਾਨ ਵਿਚਾਰਾ ਫਿਰ ਪਿੱਛੇ ਰਹਿ ਜਾਂਦਾ। ਸੋ ਇੱਥੇ ਜੋ ਟੀ ਸ਼ਰਟ ਪਾ ਕੇ ਵੇਖਣ ਡਿਆ ਸੀ, ਚਲੋ ਮੈਂ ਕਿਹਾ ਪਾ ਕੇ ਦੇਖ ਲਾ। ਅਤੇ ਸੋ ਇਕਜੁੱਟ ਹੋਣਾ ਚਾਹੀਦਾ ਵਾ, ਕਿਉਂਕਿ ਨਸ਼ੇ ਦੇ ਵਿਰੁੱਧ ਆਪਾਂ, ਨਸ਼ਾ ਤਾਂ ਹੀ ਖਤਮ ਹੋ ਸਕਦਾ ਜੇ ਇਕਜੁੱਟ ਹੋਈਏ। ਤਾਂ ਇੱਥੇ ਆਪਾਂ ਮਜ਼ਾਕ ਵਗੈਰਾ ਕਰਦੇ ਪਏ ਸੀ, ਹਾਸਾ ਮਜ਼ਾਕ ਚੱਲਦਾ ਰਿਹਾ, ਅਤੇ ਤੁਸੀਂ ਦੇਖ ਸਕਦੇ ਹੋ। ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਅਤੇ ਜੇ ਵਧੀਆ, ਜਿੱਥੇ ਵਧੀਆ ਲੱਗੀ ਹੋਵੇ ਉੱਥੇ ਪਲੀਜ਼ ਕਮੈਂਟ ਜ਼ਰੂਰ ਕਰਿਓ। ਕਮੈਂਟ ਜ਼ਰੂਰੀ ਆ, ਕਮੈਂਟਾਂ ਦੇ ਨਾਲ ਹੀ ਵਿਊ ਵਧੀਆ ਆਉਂਦੇ ਆ। ਅਤੇ ਪਲੀਜ਼ ਜਿੰਨੇ ਕਮੈਂਟ ਕਰੋਗੇ, ਜਿੰਨੇ ਲਾਈਕ ਕਰੋਗੇ, ਉਨੇ ਵਧੀਆ ਰਿਸਪੌਂਸ ਆਊਗਾ। ਸੋ ਪਲੀਜ਼ ਭੈਣਾਂ ਅਗਾੜੀ, ਭਰਾਵਾਂ ਅਗਾੜੀ ਰਿਕੁਐਸਟ ਹੈ, ਜਿਹੜੀ ਵੀ ਵੀਡੀਓ ਵਾਚ ਕਰਦੇ, ਕਮੈਂਟ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਸਿਰਫ ਵੀਡੀਓ ਵਾਚ ਨਾ ਕਰੋ, ਕਮੈਂਟ ਵੀ ਕਰੋ। ਸੋ ਮਿਲਦੇ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ।